ਇਧਰੋਂ ਬਾਬਾ ਮੋਤੀ ਰਾਮ ਮਹਿਰਾ ਜੋ ਕੈਦੀਆਂ ਦੀ ਰੋਟੀ ਬਣਾਉਂਦਾ ਹੈ, ਉਹਨਾਂ ਦਾ ਖਾਣਾ ਤਿਆਰ ਕਰਦਾ ਹੈ, ਉਹਨੂੰ ਪਤਾ ਲੱਗਦਾ ਹੈ ਇੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਛੋਟੇ ਤੇ ਮਾਤਾ ਗੁਜਰ ਕੌਰ ਦੀ ਠੰਡੇ ਬੁਰਜ ਵਿੱਚ ਵਜੀਦੇ ਨੇ ਕੈਦ ਕੀਤੇ ਨੇ। ਰਾਤ ਨੂੰ ਘਰ ਜਾਂਦਾ ਆਪਣੇ ਮੋਤੀ ਰਾਮ ਮਹਿਰਾ। ਘਰ ਵਾਲੀ ਪ੍ਰਸ਼ਾਦਾ ਲੈ ਕੇ ਆਉਂਦੀ ਹੈ। ਅੱਜ ਬਾਬਾ ਮੋਤੀ ਰਾਮ ਮਹਿਰਾ ਦਾ ਚਿਹਰਾ ਉਤਰਿਆ ਹੋਇਆ ਹੈ। ਇਹ ਰੋਟੀ ਦੀ ਬੁਰਕੀ ਤੋੜਦਾ ਹੈ, ਮੂੰਹ ਦੇ ਅੱਗੇ ਖੜਦਾ ਹੈ, ਪਰ ਹਿੰਮਤ ਨਹੀਂ ਪੈਂਦੀ ਕਿ ਮੂੰਹ ਦੇ ਵਿੱਚ ਬੁਰਕੀ ਪਾਵਾਂ, ਫਿਰ ਥਾਲੀ 'ਚ ਰੱਖ ਦਿੰਦਾ ਹੈ। ਦੋ ਤਿੰਨ ਵਾਰ ਇਹਨੇ ਕੋਸ਼ਿਸ਼ ਕੀਤੀ ਮੈਂ ਬੁਰਕੀ ਤੋੜ ਕੇ ਮੂੰਹ ਦੇ ਵਿੱਚ ਪਾਵਾਂ, ਪਰ ਹਿੰਮਤ ਨਾ ਪਈ। ਇਹਦੀ ਘਰ ਵਾਲੀ ਵੇਖਦੀ ਹੈ, ਇਹਦੀ ਮਾਤਾ ਵੇਖਦੀ ਹੈ। ਇਹਦੀ ਮਾਤਾ ਕਹਿੰਦੀ, ਮਾਤਾ ਲੱਧੋ, ਮਾਤਾ ਲੱਧੋ ਜੀ ਨਾ ਆਇਆ। ਕਹਿੰਦੀ ਕੀ ਗੱਲ ਮੋਤੀ, ਬੁਰਕੀ ਤੋੜ ਲੈਣਾ, ਖਾਂਦਾ ਕਿਉਂ ਨਹੀਂ? ਤੇਰਾ ਚਿਹਰਾ ਵੀ ਉਤਰਿਆ ਹੋਇਆ, ਕੀ ਗੱਲ ਪੁੱਤਰ? ਅੱਖਾਂ 'ਚ ਵਿਰਾਗ ਵਿਆਹ ਤੁਰਿਆ, ਅੱਖਾਂ 'ਚ ਹੰਝੂ ਆ ਗਏ। ਮਾਂ ਮੈਨੂੰ ਰੋਟੀ ਕਿਵੇਂ ਲੰਘੇ ਰੋਟੀ ਮੈਨੂੰ? ਮੇਰੇ ਸਤਿਗੁਰੂ ਗਰੀਬ ਨਵਾਜ ਦੇ ਸਾਹਿਬਜ਼ਾਦੇ ਤੇ ਉਹਨਾਂ ਦੇ ਮਾਤਾ ਜੀ ਠੰਡੇ ਬੁਰਜ ਵਿੱਚ ਕੈਦ ਕੀਤੇ ਹੋਏ ਨੇ, ਪਾਪੀ ਨੇ, ਵਜੀਦੇ ਨੇ, ਰੋਟੀ ਕਿਵੇਂ ਲੰਘੇ ਮੈਨੂੰ? ਉਹ ਭੁੱਖੇ ਭਾਣੇ ਨੇ। ਤੇ ਵਜੀਦੇ ਨੇ ਇਹ ਐਲਾਨ ਕੀਤਾ ਹੋਇਆ, ਜੇ ਕੋਈ ਉਹਨਾਂ ਦੀ ਮਦਦ ਕਰੇਗਾ, ਉਹਨਾਂ ਨੂੰ ਪ੍ਰਸ਼ਾਦਾ ਛਕਾਏਗਾ, ਕੁਝ ਛਕਾਏਗਾ, ਉਹਨੂੰ ਕੋਹਲੂ 'ਚ ਪੀੜ ਦਿੱਤਾ ਜਾਵੇਗਾ। ਘਰ ਵਾਲੀ ਬੋਲੀ, ਕਹਿੰਦੀ ਗੁਰੂ ਕੇ ਲਾਲ ਨੇ, ਗੁਰੂ ਦੇ ਮਾਤਾ ਜੀ ਨੇ ਆਪਣੇ ਸਾਰੇ ਗਹਿਣੇ ਲੈ ਕੇ ਆ ਗਈ। ਕਹਿੰਦੀ ਸਿਪਾਹੀਆਂ ਨੂੰ ਇਹ ਰਿਸ਼ਵਤ ਦੇ ਕੇ ਨਾ ਮੈਂ ਦੁੱਧ ਗਰਮ ਕਰਕੇ ਤੁਹਾਨੂੰ ਦਿੰਨੀ ਆ, ਉਹਨਾਂ ਨੂੰ ਦੁੱਧ ਛਕਾ ਕੇ ਆਓ। ਦੁੱਧ ਗਰਮ ਕੀਤਾ, ਜੋ ਘਰ 'ਚ ਗਹਿਣੇ ਸਨ ਉਹ ਗਹਿਣੇ ਦਿੱਤੇ। ਬਾਬਾ ਮੋਤੀ ਰਾਮ ਜਦੋਂ ਅੰਦਰ ਗਿਆ ਠੰਡੇ ਬੁਰਜ ਵਿੱਚ, ਮਾਤਾ ਜੀ ਕਹਿੰਦੇ ਕੌਣ ਨੇ? ਮਾਤਾ ਜੀ ਮੈਂ ਮੋਤੀ ਰਾਮ। ਵੀ ਕੌਣ ਮੋਤੀ ਰਾਮ? ਮਾਤਾ ਜੀ ਮੈਂ ਤੁਹਾਡਾ ਆਪਣਾ, ਮੈਂ ਤੁਹਾਡਾ ਸੇਵਕ ਹਾਂ। ਮੇਰੇ ਚਾਚਾ ਜੀ ਭਾਈ ਹਿੰਮਤ ਸਿੰਘ ਜੀ ਜੋ ਪੰਜਾਂ ਪਿਆਰਿਆਂ ਵਿੱਚ, ਉਹ ਮੇਰੇ ਚਾਚਾ ਜੀ ਲੱਗਦੇ ਨੇ, ਰਿਸ਼ਤੇ 'ਚ ਚਾਚਾ ਜੀ ਸਨ। ਮੈਂ ਰਾਤੀ ਪੜ੍ਹਦਾ ਪਿਆ ਇਤਿਹਾਸ, ਰਾਤੀ ਇਹ ਗੱਲ ਦਾ ਮੈਨੂੰ ਪਤਾ ਲੱਗਾ। ਭਾਈ ਹਿੰਮਤ ਸਿੰਘ ਜੀ ਜੋ ਪੰਜਾਂ ਪਿਆਰਿਆਂ ਦੇ ਵਿੱਚ ਸਨ, ਉਹ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਚਾਚਾ ਜੀ ਸਨ ਰਿਸ਼ਤੇ ਦੇ ਵਿੱਚ, ਉਹ ਮੇਰੇ ਚਾਚਾ ਜੀ ਨੇ।
ਮੇਰਾ ਪਿਤਾ ਵੀ ਗੁਰੂ ਘਰ ਦਾ ਸ਼ਰਧਾਲੂ ਬਹੁਤ, ਪਰ ਮੈਂ ਇੱਥੇ ਨੌਕਰੀ ਕਰਦਾ। ਮਾਤਾ ਜੀ ਦੁੱਧ ਲੈ ਕੇ ਆਇਆ, ਲਾਲਾਂ ਨੂੰ ਦੁੱਧ ਛਕਾਇਆ। ਮਾਤਾ ਨੇ ਬੜੀਆਂ ਅਸੀਸਾਂ ਦਿੱਤੀਆਂ। ਭਾਵੇਂ ਸਤਸੰਗੀਓ ਇਹ ਦੁੱਧ ਬਹੁਤ ਮਹਿੰਗਾ ਪਿਆ ਬਾਬਾ ਮੋਤੀ ਰਾਮ ਨੂੰ। ਮੈਂ ਕਈ ਵਾਰ ਸੋਚਦਾ, ਜੇ ਸਰਹੰਦ ਦੀ ਧਰਤੀ ਮਹਿੰਗੀ ਹੈ ਨਾ, ਸਭ ਤੋਂ ਮਹਿੰਗੀ ਧਰਤੀ ਹੈ, ਤੇ ਬਾਬਾ ਮੋਤੀ ਰਾਮ ਵੱਲੋਂ ਪਿਆਇਆ ਦੁੱਧ ਵੀ ਸਭ ਤੋਂ ਮਹਿੰਗਾ ਜੇ। ਜਦੋਂ ਬਾਅਦ ਵਿੱਚ ਵਜੀਦੇ ਨੂੰ ਪਤਾ ਲੱਗਦਾ ਹੈ, ਜੋ ਪੰਮਾ ਬ੍ਰਾਹਮਣ ਹੁੰਦਾ ਹੈ, ਗੰਗੂ ਦਾ ਰਿਸ਼ਤੇਦਾਰ ਹੈ, ਭਰਾ ਲੱਗਦਾ ਗੰਗੂ ਦਾ, ਉਹ ਜਦੋਂ ਖਬਰ ਕਰਦਾ ਹੈ ਬਾਅਦ ਵਿੱਚ, ਕੁਝ ਦਿਨ ਬਾਅਦ ਵਿੱਚ, ਕਿ ਇਦਾਂ ਮੋਤੀ ਰਾਮ ਨੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਦੁੱਧ ਪਿਆਇਆ ਸੀ, ਗ੍ਰਿਫਤਾਰ ਕੀਤਾ ਜਾਂਦਾ ਹੈ। ਇਹਨਾਂ ਅੱਗੇ ਵੀ ਇਹੋ ਸ਼ਰਤ ਰੱਖੀ ਗਈ, ਉਹ ਮੋਤੀ ਰਾਮ ਜਾਂ ਤਾਂ ਪਰਿਵਾਰ ਸਮੇਤ ਇਸਲਾਮ ਕਬੂਲ ਕਰ ਲਓ, ਨਹੀਂ ਤੁਹਾਨੂੰ ਕੋਹਲੂ ਚ ਪੀੜਿਆ ਜਾਵੇਗਾ। ਕਿਉਂ? ਤੁਸੀਂ ਮੇਰੇ ਹੁਕਮ ਦੀ ਉਲੰਘਣਾ ਕੀਤੀ ਹੈ। ਮੈਂ ਕਿਹਾ ਸੀ ਕੋਈ ਮਦਦ ਨਾ ਕਰੇ, ਮੇਰੇ ਹੁਕਮ ਦੀ ਉਲੰਘਣਾ ਕਰਕੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਹੈ। ਸਤਸੰਗੀਓ, ਬਾਬਾ ਮੋਤੀ ਰਾਮ ਮਹਿਰਾ ਜੀ ਦੇ ਮਾਤਾ ਜੀ ਨੂੰ, ਮਾਤਾ ਲੱਧੋ ਜੀ ਨੂੰ ਵੀ ਕੋਹਲੂ ਚ ਪੀੜਿਆ ਗਿਆ, ਕੋਹਲੂ ਚ ਪੀੜ ਕੇ ਸ਼ਹੀਦ ਕੀਤਾ ਗਿਆ। 7 ਸਾਲ ਦਾ ਇਹਦਾ ਮੁੰਡਾ ਹੈ ਨਰਾਇਣਾ, ਉਹਨੂੰ ਵੀ ਕੋਹਲੂ ਚ ਪੀੜ ਕੇ ਅੱਖਾਂ ਦੇ ਸਾਹਮਣੇ ਸ਼ਹੀਦ ਕੀਤਾ ਗਿਆ। ਵੇਖੋ ਦੁੱਧ ਕਿੱਡਾ ਮਹਿੰਗਾ। ਬਾਬਾ ਮੋਤੀ ਰਾਮ ਦੀ ਘਰਵਾਲੀ ਬੀਬੀ ਭੋਈ, ਉਹਨੂੰ ਵੀ ਕੋਹਲੂ ਚ ਪੀੜ ਕੇ ਸ਼ਹੀਦ ਕੀਤਾ ਗਿਆ। ਇਦਾਂ ਪੀੜ ਤੇ ਜਿਵੇਂ ਗੰਨੇ ਨੂੰ ਵੇਲਣੇ 'ਚ ਲਾਈਦਾ ਨਾ, ਗੰਨੇ 'ਚੋਂ ਰਸ ਨਿਕਲਦਾ, ਇਦਾਂ ਲਹੂ ਦੇ ਫੁਹਾਰੇ ਵਗਦੇ ਨੇ। ਜਿਵੇਂ ਤਿਲਾਂ 'ਚੋਂ ਤੇਲ ਨਿਕਲਦਾ ਹੈ, ਇਦਾਂ ਹੀ ਸਰੀਰ 'ਚੋਂ ਲਹੂ ਵਗਦਾ ਪਿਆ। ਜਿਵੇਂ ਗੰਨਾ ਗੁਰਮੁਖ ਇਕੱਠਾ ਹੋ ਜਾਂਦਾ ਹੈ, ਰਸ ਵੱਖਰਾ ਹੋ ਜਾਂਦਾ ਹੈ, ਪਿੰਜਰ ਵੱਖਰਾ ਹੋ ਜਾਂਦਾ, ਇਸੇ ਤਰ੍ਹਾਂ ਹੀ ਲਹੂ ਵੱਖਰਾ, ਹੱਡੀਆਂ ਵੱਖਰੀਆਂ ਪਿੱਚੀਆਂ ਗਈਆਂ, ਪਿੰਜਰ ਵੱਖਰਾ ਹੋ ਗਿਆ। ਅਖੀਰ ਬਾਬਾ ਮੋਤੀ ਰਾਮ ਜੀ ਨੂੰ ਸ਼ਹੀਦ ਕੀਤਾ ਜਾਂਦਾ ਹੈ। ਧੰਨ ਬਾਬਾ ਮੋਤੀ ਰਾਮ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਵਾਹ ਬਾਬਾ ਮੋਤੀ ਰਾਮ, ਤੇਥੋਂ ਸਦਕੇ ਜਾਈਏ, ਐਡੀ ਵੱਡੀ ਸੇਵਾ, ਐਡੀ ਵੱਡੀ ਕੁਰਬਾਨੀ। ਇਹ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਦੀ ਸੇਵਾ ਕੀਤੀ, ਦੁੱਧ ਪਿਲਾਉਣ ਦੀ, ਸਾਹਿਬਜ਼ਾਦਿਆਂ ਨੇ ਮਾਤਾ ਜੀ ਨੂੰ।